ਇਹ ਜਿਹੜਾ ਆ ਪਾਕਿਸਤਾਨ ਤੇ ਖੜਿਆ ਆ ਇਹ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਮਨਜੀ ਸਾਹਿਬ ਪਾਤਸ਼ਾਹੀ ਨੌਵੇਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬ ਜਾਤੇ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਆ ਇੱਥੇ ਚਰਨ ਪਾਏ ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ ਉਸ ਦੇ ਨਿੰਮ ਥੱਲੇ ਬੈਠੇ ਸੋ ਇਹ ਦੀਵਾਨ ਟੋਡਰਮਲ ਉਹੀ ਦੀਵਾਨ ਟੋਡਰਮਲ ਸੀ ਜਿਹੜਾ ਜਿਨ੍ਹਾਂ ਨੇ ਸਹਬਜ਼ਾਦਾ ਦਾ ਮੋਰਾ ਖੜੀਆਂ ਕਰਕੇ ਸਸਕਾਰ ਕੀਤਾ ਉਸਾ ਹੁਣ ਸੰਗਤਾਂ ਇੱਥੇ ਨਸਮਸਤਕ ਹੁੰਦੀਆਂ ਨੇ ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ ਜਿਹੜਾ ਬਾਬਾ RAM ਸਿੰਘ ਜੀ ਇੱਥੇ ਤਕਰੀਬਨ 1960 ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ ਮਾਤਾ ਗੁਜਰ ਕੌਰ ਜੀ ਜਿਸ ਤਰ ਤੁਰੇ ਆਉਂਦੇ ਨੇ ਤੇ ਨਾ ਇੱਕ ਇੱਕ ਉਂਗਲੀ ਦੇ ਨਾਲ ਇੱਕ ਹੱਥ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤੇ ਸਿੰਘ ਜੀ ਤੁਰੇ ਆ ਰਹੇ ਨੇ ਇਹ ਜਦੋਂ ਸਰੋਵਰ ਬਣਿਆ ਤਕਰੀਬਨ ਇਹ ਸਰੋਵਰ 2015 ਦੇ ਵਿੱਚ ਬਣਿਆ ਤਾਂ ਇੱਥੇ ਇਸ ਜੜਨੀ 6-7 ਪੁੱਟ ਡੁੱਬ ਗਾ ਜਦੋਂ ਸਰੋਵਰ ਪਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸੱਡਾਂ ਤੋਂ ਕਿਤੋਂ ਜਲ ਪ੍ਰਗਟਨੇ ਹੋਇਆ ਜਿਹੜੇ ਦਰਬਾਰ ਸਾਹਿਬ ਬਾਲੀ ਬਾਹੀ ਆ ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁशोਭਿਤ ਨੇ ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਆਪ ਮਤਲਬ 50 ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ ਉੱਤੇ ਸਾਹਿਬ ਜਹਾਦਿਆਂ ਦੇ ਇਸ ਇਤਿਹਾਸਿਕ ਸਥਾਨ ਬਾਰੇ ਮਹਿਜ਼ ਬਹੁਤ ਘੱਟ ਸੰਗਤ ਜਾਣਦੀ ਹੋਣੀ ਹੈ ਜੀ ਹਾਂ ਸੰਗਤ ਜੀ ਅੱਜ ਅਸੀਂ ਤੁਹਾਨੂੰ ਆਲੂ ਅਰਖ ਪਿੰਡ ਦੇ ਉਹ ਪ੍ਰਾਚੀਨ ਗੁਰੂ ਘਰ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿਸ ਮਹਾਨ ਸਥਾਨ ਦਾ ਇਤਿਹਾਸ ਸਾਈਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਤੋਂ ਛੋਟੇ ਲਾਲ ਪੱਪਾ ਚੋਰਾਵਰ ਸਿੰਘ ਜੀ ਪੱਪਾ ਫਤਿਹ ਸਿੰਘ ਜੀ ਨਾਲ ਸੰਬੰਧਿਤ ਹੈ ਜਦੋਂ ਗੁਰੂ ਸਾਹਿਬ ਦੇ ਲਾਲਾਂ ਨੂੰ ਜ਼ਾਲਮ ਹਾਕਮ ਸੂਬੇ ਸਰਹੰਦ ਨੇ ਦੀਵਾਰਾਂ ਵਿੱਚ ਜਨਵਾ ਦਿੱਤਾ ਸੀ ਤਾਂ ਸਰਹੰਦ ਦੇ ਵਪਾਰੀ ਦੀਵਾਨ ਟੋਡਰਮਲ ਜੀ ਨੇ ਸੂਬੇ ਸਰਹੰਦ ਤੋਂ ਸਹਬਜ਼ਾਦਿਆਂ ਦੇ ਸੰਸਕਾਰ ਕਰਨ ਲਈ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜਗ੍ਹਾ ਖਰੀਦੀ ਸੀ ਸੰਸਕਾਰ ਕਰਨ ਉਪਰੰਤ ਲਾਲਾਂ ਦੀਆਂ ਉਹ ਪਵਿੱਤਰ ਅਸਥੀਆਂ ਨੂੰ ਇਸ ਸਥਾਨ ਤੇ ਲਿਆ ਕੇ ਇਸ ਸ਼ੋਭਿਤ ਕੀਤਾ ਗਿਆ ਸੀ ਫਿਰ ਇਸ ਸਥਾਨ ਤੇ ਗੁਰਦੁਆਰਾ ਮੰਜੀ ਸਾਹਿਬ ਉਸਾਰਿਆ ਗਿਆ ਸੀ ਇਸ ਮਹਾਨ ਸਥਾਨ ਦਾ ਸਹੀਤੀ ਜੋੜ ਦਿਨਾ ਵਿੱਚ ਵਕਫ-ਵਕਫ ਧਰਮਾਂ ਦੇ ਲੋਕ ਆ ਕੇ ਨਤਮਸਤਕ ਹੁੰਦੇ ਹਨ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੇ ਹਨ ਕਿਸੇ ਵੇਲੇ ਦੀਵਾਨ ਟੋਡਰਮਲ ਜੀ ਨੇ ਆਲੂ ਅਰਖ ਜਿਸ ਸਥਾਨ ਤੇ ਗੁਰਦੁਆਰਾ ਸਾਹਿਬ ਸਿशोਭਿਤ ਹੈ ਉਸ ਦੇ ਨਾਲ ਵਾਲੇ ਪਿੰਡ ਕਕੜਾਂ ਚ ਰਹਿੰਦੇ ਸਨ ਇਸ ਕਰਕੇ ਸਭ ਜੜਿਆਂ ਦੇ ਸੰਸਕਾਰ ਕਰਨ ਤੋਂ ਬਾਅਦ ਦੀਵਾਨ ਟੋਡਰਮਲ ਜੀ ਨੇ ਸਭ ਜੜਿਆਂ ਦੀਆਂ ਪਵਿੱਤਰ ਅਸਥੀਆਂ ਇਸ ਸਥਾਨ ਤੇ ਲਿਆ ਕੇ ਸਿशोਭਿਤ ਕੀਤੀਆਂ ਸਨ ਜਿੱਥੇ ਗੁਰੂ ਸਾਹਿਬ ਦੇ ਲਾਲਾਂ ਦੀਆਂ ਮਹਾਨ ਸ਼ੀਰਧੀਆਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਦਤ ਸਿੰਘ ਪ੍ਰਧਾਨ ਗੁਰਦੁਆਰਾ ਸ਼੍ਰੀ ਮਨਜੀਤ ਸਾਹਿਬ ਪਿੰਡ ਆਲਵਰਖ ਜ਼ਿਲ੍ਹਾ ਸੰਗਰੂਰ ਇਹ ਜਿਹੜਾ ਆਪਾਂ ਇਸਤਾਨ ਤੇ ਖੜੇ ਆ ਇਹ ਇਸਤਾਨ ਦਾ ਨਾਮ ਗੁਰਦੁਆਰਾ ਸ਼੍ਰੀ ਮਨਜੀਤ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਥੇ ਸਤਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਆ ਇੱਥੇ ਚਰਨ ਪਾਏ ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ ਉਸ ਸਮੇਂ ਦੇ ਨਾਲ ਸੁੱਕ ਗਿਆ ਇਹ ਜਿਹੜੀ ਜ਼ਮੀਨ ਆ ਇਹ ਦੀਵਾਨ ਟੋਟਰਮਲ ਦੀ ਆ ਟੋਟਰਮਲ ਆ ਸਾਹਮਣੇ ਪਿੰਡ ਦਾ ਕਾਕੜਾ ਏ ਇੱਥੇ 2.5 ਕਿਲੋਮੀਟਰ ਆ ਉੱਥੇ ਦਾ ਰਹਿਣ ਵਾਲਾ ਸੀ ਸੋ ਇਹ ਦੀਵਾਨ ਟੋਟਰਮਲ ਉਹੀ ਦੀਵਾਨ ਟੋਟਰਮਲ ਸੀ ਜਿਹੜਾ ਜਿਨ੍ਹਾਂ ਨੇ ਸਹਬਜਾਦਾਂ ਦਾਬ ਮੋਰਾ ਖੜੀਆਂ ਕਰਕੇ ਸਸਕਾਰ ਕੀਤਾ ਇੱਥੇ ਜਦੋਂ ਦਵਾਨ ਟੋਡਰ ਮੱਲ ਨੂੰ ਪਤਾ ਲੱਗਿਆ ਤੇ ਉਹਨਾਂ ਦੇ ਨਾਲ ਇੱਕ ਭਾਈ ਜੋਤ ਸਿੰਘ ਵੀ ਜੋ ਕੇ ਆਲੋ ਰਖਦਾ ਸੀ ਉਹ ਪਹਿਲਾਂ ਤੇ ਦਵਾਨ ਟੋਡਰ ਮੱਲ ਨਾਲ ਰਹਿੰਦਾ ਹੁੰਦਾ ਸੀ ਜੋਤ ਸਿੰਘ ਨੇ ਜਾ ਕੇ ਟੋਡਰ ਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲਿਆ ਕਰਕੇ ਤਾਂ ਦਵਾਨ ਟੋਡਰ ਮੱਲ ਪ੍ਰਸ਼ਾਦਾ ਪਾਣੀ ਲਿਆ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਦੇ ਪਾਸਾ ਹਾਜ਼ਰ ਹੋਇਆ ਸਤਿਗੁਰੂ ਜੀ 18 ਕਤਕ ਅ 1722 ਬਿਕਰਮੈ ਨੂੰ ਇੱਥੇ ਆਏ ਸੀ ਤੇ ਉਹਨੇ ਕਤਕ ਨੂੰ ਅੱਗੇ ਭਵਾਨੇਗੜ ਚਲੇ ਗਏ ਸੀ ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰ ਮਾਲ ਨੇ ਸੇਵਾ ਕੀਤੀ ਅਗਲੇ ਦਿਨ ਜਦੋਂ ਸਤਿਗੁਰੂ ਭਵਾਨੇਗੜ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ ਸੱਚੇ ਬਾਦਸ਼ਾਹ ਜੀ ਉਹ ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ ਕਿਰਪਾ ਕਰੋ ਮੈਨੂੰ ਤਾਂ ਕਿ ਮੇਰਾ ਜਨਮ ਸਫਲਾ ਹੋ ਜਾਵੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਕਿ ਟੋਡਰਮਾਲ ਤੇਰੇ ਕੋਲੇ ਬਹੁਤ ਕਸ ਹੋਗਾ ਸਭ ਕੁਸਰ ਰਿੱਧ ਸਿੱਧ ਸਤੈ ਨੂੰ ਬਖਸ਼ੇ ਦਿੱਤੀਆਂ ਅਤੇ ਚਰਨ ਪਾਹੁਲ ਵੀ ਦਿੱਤੀ ਟੋਡਰਮਾਲ ਨੂੰ ਆਪਣਾ ਸਿੱਖ ਬਣਾਇਆ ਸਾਤਕੂ ਜੀ ਨੇ ਬਚਨ ਕੀਤਾ ਕਿ ਆਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਤੁਹਾਡੀ ਵੱਡੀ ਸਮਾ ਲੈਣ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ ਸੋ ਉਹੀ ਬਚਨ ਅਨੁਸਾਰ ਟੋਡਰਮਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਦਾ ਮੋਹਰਾ ਖੜੀਆਂ ਕਰਕੇ ਸੰਸਕਾਰ ਕੀਤਾ ਸੀ ਉਸ ਤੋਂ ਤੀਜੇ ਦਿਨ ਭਾਈ ਜੋਤ ਸਿੰਘ ਨੂੰ ਆ ਗੇਠੇ ਦੇ ਆਸਤ ਚੌਕ ਕਰਕੇ ਇਸ ਸਥਾਨ ਤੇ ਭੇਜਿਆ ਸੀ ਇੱਥੇ ਇੱਕ ਪਹਿਲਾ ਸਾਧੂ ਰਹਿੰਦਾ ਹੁੰਦਾ ਸੀ ਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੁੱਗਾ ਟੋਆ ਪੱਟ ਕਰਕੇ ਇਹ ਆਸਤ ਇੱਥੇ ਦਬਾ ਦਿੱਤੇ ਇਹ ਗੁਰੂਗੀਆਂ ਸਾਖੀਆਂ ਦੇ ਵਿੱਚ ਵੀ ਇਹ ਗੱਲ ਦਾ ਜ਼ਿਕਰ ਆਉਂਦਾ ਏ ਤੇ ਉਪਰ ਥੜਾ ਬਣਾ ਦਿੱਤਾ ਸੋ ਉਹ ਥੜਾ ਉੱਥੋਂ ਤੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ ਤੇ ਔਰ ਨਮਕ ਸੀ ਸਮੇਂ ਨਾਲ ਕੁਛ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ ਤੇ 1991 ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ ਕਾਰ ਸੇਵਾ ਲੱਗੀ ਆ ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਆ ਤਾਂ ਜਦੋਂ ਇਹ ਤੋਂ ਪੁੱਟਿਆ ਗਿਆ ਸਾਰਾ ਕਿਉਂਕਿ ਡੁੰਗੀਆਂ ਭਰ ਕੇ ਸਰੀਆ ਭਰ ਕੇ ਲਿਆਉਣਾ ਸੀ ਤਾਂ ਉਹਦੇ ਵਿੱਚੋਂ ਬਾ ਕਾਇਦਾ ਉਹ ਜਿਹੜੀ ਗਾਗਰ ਸੀ ਛੋਟੀ ਗਾਗਰ ਸੀ ਉਹ ਖਰੀ ਹੋਈ ਸੀ ਜਿਹਦੇ ਚ ਆਸਤਾਏ ਸੀ 2.5 ਤੱਕ ਕਿਲੋ ਵਜਨ ਦਾ ਹੈ ਅਸਤਤੇ ਰਾਖ ਉਹਦੇ ਵਿੱਚੋਂ ਨਿਕਲੀ ਤੇ ਇੱਕ ਵੱਡੀ ਗਾਕਰ ਸੀ ਜਿਹੜੀ ਸਾਰਾ ਅੰਗੇਠਾ ਭਰ ਕਰਕੇ ਦੁਬਾਰਾ ਜੋਤੀ ਸਰੂਪ ਅਜੇ ਵੀ ਸ਼ੋਭਤਾ ਉੱਥੇ ਏਠਾ ਸੋ ਇੱਥੇ ਵੀ ਅਸਤ ਇਸ ਟਾਈਮ ਵੀ ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਈ ਤਾਂ ਫਰਸਾ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਅਸਤ ਸੀ ਇਸ ਜਗ੍ਹਾ ਤੇ ਦਵਾ ਦਿੱਤੇ ਉਸੇ ਹੁਣ ਸੰਗਤਾਂ ਇੱਥੇ ਨਸਮਸਤਕ ਹੁੰਦੀਆਂ ਨੇ ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ ਜਿਹੜਾ ਬਾਬਾ ਆਰਮ ਸਿੰਘ ਜੀ ਇੱਥੇ ਤਕਰੀਬਨ 1960 ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ ਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੁਰੇ ਆਉਂਦੇ ਨੇ ਤੇ ਨਾ ਇੱਕ ਇੱਕ ਉਂਗਲੀ ਦੇ ਨਾਲ ਇੱਕ ਹੱਥ ਦੇ ਨਾਲ ਬਾਬਾ ਜੋਰਾਵਰ ਸਿੰਘ ਜੀ ਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ ਜਦੋਂ ਦਿਨ ਚੜ੍ਹੇ ਉਹ ਦੇਖਿਆ ਤਾਂ ਉਹ ਬਾਹ ਕਹਦਾ ਪੜਾ ਸੀ ਪਰ ਇਹ 1991 ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੇ ਤਾਂ ਉਹ ਪੜਾ ਪੰਜ ਪੜਾ ਨਸ਼ਟ ਹੋ ਗਿਆ ਟੁੱਟ ਗਿਆ ਮਤਲਬ ਤੇ ਇੱਕ ਪੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਹੈ ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ ਤਕਰੀਬਨ ਇਹ ਸਰੋਵਰ 2015 ਦੇ ਵਿੱਚ ਬਣਿਆ ਤਾਂ ਇੱਥੇ ਇਸ ਜੜੇ ਜਿਹੜੇ 6-7 ਫੁੱਟ ਡੂੰਘਾ ਜਦੋਂ ਸਰੋਵਰ ਪੁੱਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸੱਡਾ ਤੋਂ ਕਿਤੋਂ ਜਲ ਪ੍ਰਗਟਨੇ ਹੋਇਆ ਜਿਹੜੇ ਦਰਬਾਰ ਸਾਹਿਬ ਵਾਲੀ ਬਾਹੀ ਆ ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁशोਭਿਤ ਨੇ ਉਹਦੇ ਸਾਹਮਣੇ ਜਾਲ ਕੇ ਇਹ ਜਲ ਆਪਣੇ ਆਪ ਮਤਲਬ 50 ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ ਤਾਂ ਇਹ ਜਾਲਤ ਤਕਰੀਬਨ 20 ਦਿਨ ਦੇ 15-20 ਦਿਨ ਚੱਲਦਾ ਰਿਹਾ ਉਸ ਤੋਂ ਬਾਅਦ ਇਹ ਢੇਗਾਂ ਡਿੱਗ ਪਈਆਂ ਤੇ ਉਹ ਜਾਲ ਜਨਦੀਪ ਢੇਗਾ ਦਾ ਪਾਣੀ ਸੁੱਕੀ ਗਿਆ ਤੇ ਫਿਰ ਇਸ ਸਮੇ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ ਸੰਗਤਾ ਜਰ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮਨਜੀਤ ਸਾਹਿਬ ਟੀਵੀ ਤੇ ਜੂਰਟੀਬ ਤੇ ਜਾਂ ਫੇਸਬੁੱਕ ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਆ ਉਹ ਉਹਦੇ ਉਹ ਬਣੀ ਹੋਈ ਆ ਬਾਕਾਇਦਾ ਉਹਦੇ ਵਿੱਚ ਪਾਣੀ ਦਿਖਦਾ ਏ ਸੋ ਹੁਣ ਜਿਹੜਾ ਨਗਰ ਕੀਰਤਨ ਤੱਕ ਰੇਵਨ ਇਹ 2004 ਤੋਂ ਸ਼ੁਰੂ ਹੋਇਆ ਏ ਮਹਾਰ ਸ਼ੀਦੀ ਸ਼ਰਤਾ ਆਜ਼ਾਦਗਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ 14 ਪੋ ਨੂੰ ਤੇ ਇਹ ਕਿ 29 ਦਸੰਬਰ ਨੂੰ ਉੱਥੋਂ ਚੱਲੇਗਾ ਤੇ ਇੱਥੇ ਆ ਕਰਕੇ ਇਹ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸਮੂਲੀਅਤ ਕਰਦੀਆਂ ਨੇ ਐਸਜੀਪੀਸੀ ਅਤੇ ਸੰਤ ਮਹਾਪੁਰਸ਼ ਵੱਡੇ-ਵੱਡੇ ਪੰਥਕਨ ਮੈਂਦੇ ਹੁੰਦੇ ਨੇ ਸਤਿਗੁਰੂ ਦੀ ਕਿਰਪਾ ਨਾਲ ਬਹੁਤ ਇਸ ਸਥਾਨ ਦਾ ਇਤਿਹਾਸ ਜਿਹੜਾ ਦੂਰ-ਦੂਰ ਤੱਕ तकरीबन ਜਿਹੜਾ ਤੁਹਾਡੇ ਵਰਗੇ ਗੁਰਮੁਖਾਂ ਦੇ ਰਾਹੀਂ ਜਾ ਰਿਹਾ ਇਸੋ ਆਪ ਸਾਰੀਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਤਿਗੁਰੂ ਕਿਰਪਾ ਕਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ